ਇੱਥੇ
ਹਾਂ,
ਅੱਜ ਦੋਵੇਂ ਭੈਣ ਭਰਾ ਲੱਗੇ ਆ, ਵੇਖੋ ਕੀ ਬਣਦਾ।
ਇਹ ਮੈਨੂੰ ਕਹਿੰਦੇ ਤੂੰ ਗੱਟੀ ਲਾ ਨਹੀਂ ਸਕਦੀ ਹੈਗੀ।
ਅੱਛਾ,
ਮੈਂ ਇਹਨਾਂ ਦਾ ਚੈਲੰਜ ਕੀ ਆਂਦੇ ਹੁੰਦੇ ਆ। ਆਹ
ਐਕਸੈਪਟ ਕਰ ਲਿਆ।
ਤੇ ਹੱਥ ਤੇ ਨਾ ਨਾ ਮਰਵਾ ਲਈ ਮੁੜ ਕੇ।
ਇੱਕ ਵਾਰੀ ਭਾਬੀ ਵੱਜ ਗਈ ਸੀ ਮੇਰੇ,
ਆ ਵੀ ਲਾ ਭਲਾ, ਇੱਕ ਲਾ ਕੇ ਨਹੀਂ ਲੱਗ ਗਈ, ਸਾਰੀਆਂ ਲਾਉਣੀਆਂ ਪੈਣੀਆਂ।
ਆਹੋ, ਕਿੱਡੀ ਸੋਹਣੀ ਵੇਲ ਲੱਗਣ ਡਈ ਹਨਾ ਵੈਸੇ।
ਮੇਰੀ ਬਾਂਹ ਨੀ ਨਾ ਵੀਰ ਜੀ ਤਾਂ ਤੱਕ ਪਹੁੰਚਣੀ।
ਜਿੱਥੇ ਤੱਕ ਪਹੁੰਚਦੀ ਉਸ ਤੱਕ ਤੇ ਪਹੁੰਚਾ।
ਸਾਰਿਆਂ ਨਾ ਸੰਘਣੀਆਂ ਸੰਘਣੀਆਂ ਲਾਉਣੀਆਂ ਪੈਣੀਆਂ, ਨਹੀਂ ਤੇ ਨਾ ਫਿਰ ਉਹ ਹਵਾ ਆ ਗਈ ਨਾ।
ਮੈਂ ਵੀ ਮੈਂ ਆਖਣਾ ਫਿਰ ਵੀ ਚਲਾਕ ਬੰਦੇ ਕੋ ਕੰਮ ਕਰਾਉਂਦੇ ਹਨਾ।
ਆਹੋ ਵੇਖ ਲਓ ਭਾਬੀ ਜੀ, ਨਾਲੇ ਕੰਮ ਕਰਾਈ ਜਾਂਦੇ ਤੇ ਨਾਲੇ ਗੱਲਾਂ ਕਰੀ ਜਾਂਦੇ ਆ।
ਆਹੋ, ਨਹੀਂ ਨਹੀਂ,
ਇਧਰ ਨੂੰ ਲੜੇਗੀ ਨਾ,
ਆਹ ਲਓ ਤੁਸੀਂ ਲਾਓ, ਮੈਂ ਫਿਰ
ਵਿਚਾਰੀ ਇੰਨੀ ਚਲਾਕ ਵੀ ਨਹੀਂ ਆ ਜਿੰਨੀ ਤੁਸੀਂ ਕਹੀ ਜਾਣਦੇ ਹੋ। ਹੈਂ,
ਥੱਕ ਵੀ ਗਈ ਉਹ।
ਵਿਚਾਰੀ ਜੀ। ਆਹ ਸਾਡਾ ਤੁਹਾਡਾ ਆਈਡੀਆ ਵਧੀਆ ਸੀ, ਕਿਹਦੇ ਦਿਮਾਗ 'ਚ ਆਇਆ ਆਹ ਵਾਲਾ ਆਈਡੀਆ?
ਮੇਰੇ ਮੇਰੇ
ਇਹ ਇਹਨਾਂ ਦੇ ਦਿਮਾਗ 'ਚ ਆਇਆ। ਮੈਂ ਤਾਂ ਆਖਿਆ ਖਰੇ ਆਹ ਨੈਟ ਲਿਆਂਦਾ ਵਾ ਇਹਨਾਂ ਨੇ ਫੁੱਟਬਾਲ ਖੇਡਣ ਵਾਸਤੇ।
ਨਹੀਂ, ਇਹਨੇ ਹੁਣ ਬਾਅਦ ਚ ਇਹਦੇ ਵਿੱਚੋਂ ਨਹੀਂ ਲੰਘ ਜਿਆ ਕਰਨਾ ਹਨਾ।
ਲੰਘਣਾ ਨਹੀਂ ਪ੍ਰੀਤੀ, ਇਹਨੇ ਆ ਜੜਾਂ ਦੀਆਂ ਆੜੀਆਂ ਵੇ, ਇਹਨੇ ਫੜ ਦੇਣਾ ਇਹਨਾਂ ਨੂੰ, ਜਾਲ ਨੂੰ ਫੜ ਦੇਣਾ ਵਾ, ਇਹਨੇ
ਹੂੰ ਅੱਛਾ ਅੱਛਾ, ਠੀਕ ਠੀਕ ਆ। ਉਹ
ਇਹ
ਕੁਛ ਨਹੀਂ ਕਰਨਾ।
ਕੰਧ
ਜੜ੍ਹਾਂ ਅੱਗੇ ਵੀ ਲੱਗੀਆਂ ਸੀ, ਉਹ ਵੇਖ, ਪਰ ਪਲਸਤਰ ਕਰਕੇ ਨਾ, ਕੰਧ ਪਲਸਤਰ ਸੀ ਨਾ, ਤੇ ਉਹ ਤਾਂ ਕਰਕੇ ਅਹ, ਪਕੜ ਨਹੀਂ ਹੋਈ ਇੰਨੀ ਤੇ ਉਹ ਡਿੱਗ ਗਈ।
ਆਵੇ ਲੱਗੀਆਂ ਤੇੜ ਦੇ ਵਿੱਚ, ਤਾਂ ਜਾਂਦੀ ਜਦੋਂ ਭਾਰੀ ਹੋ ਜਾਂਦੀ ਡਿੱਗ ਪੈਂਦੀ, ਹੋਰ ਨਹੀਂ ਗੱਲ ਕੋਈ।
ਡਿੱਗ ਜਾਂਦੇ ਉੱਤੋਂ ਨੇਰੀ ਨੂਰੀ ਵੀ ਆ ਜਾਂਦੀ ਹੈ ਨਾ।
ਹੂੰ
ਇਹਦੇ ਆਹ ਫਲਾਵਰ ਬੜੇ ਹੀ ਸੋਹਣੇ ਲੱਗਦੇ ਆ।
ਆਹ ਆਈਡੀਆ ਤੁਹਾਡਾ ਬਹੁਤ ਵਧੀਆ ਦਾ ਵੈਸਾ ਦਿਮਾਗ ਚ ਆਈਡੀਆ ਬਹੁਤ ਵਧੀਆ।
ਦਿਮਾਗ ਪਤਾ ਕਿਹਦਾ ਮੇਰਾ ਵਾ ਇਹ।
ਉਂਝ ਵੀ ਮੁੰਡੇ ਦੇ ਦਿਮਾਗ ਜ਼ਿਆਦਾ ਸ਼ਾਰਪ ਹੁੰਦੇ, ਇਹ ਗੱਲ ਮੰਨਣੀ ਹੀ ਪਊ।
ਆਵੇ ਕਿੱਡੀ ਸੋਹਣੀ ਲੱਗਣ ਡਈ ਇੱਥੇ ਜਦੋਂ ਅਹ, ਹੋਇਆ ਕਰਨੀ ਨਾ, ਜਦੋਂ ਹੋ ਗਈ ਭਰ ਕੇ ਫੋਟੋ ਕਿੱਡੀ ਸੋਹਣੀ ਆਇਆ ਕਰਨੀ ਆ ਹਨਾ।
ਹਾਂ, ਮੈਂ ਵੀ ਕਹਿਣ ਹੀ ਲੱਗੀ ਸੀ, ਇਹ ਸੈਲਫੀ ਸਟੈਂਡ ਬੜਾ ਸੋਹਣਾ ਬਣ ਜਾਣਾ ਤੁਹਾਡਾ।
ਹਾਂ, ਆ ਏਦਾਂ ਹੀ ਵਿੱਚ ਅਹ, ਬੜੀ ਸੋਹਣੀ ਲੱਗਣ ਡਈ ਆ, ਜਿਵੇਂ ਨਾ ਕੋਈ ਉਹ ਹੁੰਦੀ ਆ ਪਲਾਸਟਿਕ ਦੀ ਵੇਲ ਹੁੰਦੀ ਆ ਤੇ ਅੱਗੇ ਫੋਟੋ ਖਿਚਾਉਣ ਵਾਸਤੇ ਲਾਈ ਹੁੰਦੀ।
ਜਦੋਂ ਏਦਾਂ ਏਦਾਂ ਫੁੱਲਾਂ ਨਾਲ ਭਰ ਗਈ ਨਾ, ਬਹੁਤ ਸੋਹਣੀ ਚੀਜ਼ ਬਣ ਜਾਣੀ।
ਹਾਂਜੀ,
ਅਸੀਂ ਵੀ ਤੁਹਾਡੇ ਕੋਲ ਖੜੀ ਹੈ ਨਾ, ਉਹ ਵੀ ਸਾਡੀ ਵੀ ਦੈਪੀ ਕੰਧਾਂ ਨਾਲ ਲੱਗਣ।
ਇਹਦੀ ਇੱਕ ਵਾਰੀ ਜੜ ਲੱਗ ਜੇ ਨਾ, ਮੁੜ ਕੇ ਫਿਰ ਇਹ ਪਤਾ ਨਹੀਂ ਕਿੰਨੀ ਕੁ ਹੋ ਜਾਂਦੀ ਆ।
ਜੜ ਹੁੰਦੀ ਹੈ ਕਿ ਟਹਿਣੀ?
ਮਾਸਾ ਕੁ ਜਿੰਨੀ ਟਾਹਣੀ ਜੀ ਥੱਲਿਓਂ।
ਆ ਇੱਥੋਂ ਇਹਦਾ ਕੱਟ ਕੇ ਨਾ ਇੱਥੋਂ ਇੰਨੀ ਇੰਨੀ ਲੱਗ ਜੇ ਬਹੁਤ ਵੇਸਟ ਨਹੀਂ ਆ ਤੇਰੇ ਭਾ ਦਾ, ਵੇਸਟ ਹੀ ਆ ਸਾਰਾ ਕੁਝ,
ਵੀਰ ਜੀ, ਆਹ ਵੇਸਟ ਲਾ ਦੋ। ਹਾਂ, ਨਹੀਂ ਸੁੱਕ ਗਈ ਆ।
ਇਹਦੀਆਂ ਜੜ੍ਹਾਂ ਹੀ ਜੜ੍ਹਾਂ ਹੁੰਦੀਆਂ। ਹਾਂ, ਕੰਧ ਵਿੱਚ ਜਿੱਦਾਂ ਤੁਰ ਪਈ ਆ ਨਾ, ਹਾਂ ਜਿਹੜੀ ਇਹਨੂੰ ਅਸੀਂ ਗੱਡ ਦਾਂਗੇ ਤੇ ਕੰਧ ਵਿੱਚ ਇਦਾਂ ਹੀ ਜੜ੍ਹਾਂ ਫੇਰ ਇਹਨੇ ਫੜ ਲੈਣੀਆਂ।
ਟੁੱਟ ਗਈ। ਠੀਕ ਆ ਪ੍ਰੀਤੀ, ਹੁਣ ਬੜੇ ਹੋ ਗਏ ਆ,
ਮੈਂ ਕਹਿਣ ਡਈ ਆ ਤਾਂ ਤੱਕ ਵੀ ਲਾ ਦਿਓ ਵੀਰ ਜੀ, ਜਦੋਂ ਪਹਾੜ ਪੈ ਗਿਆ ਨਾ, ਫਿਰ ਇਹ ਹਨੇਰੀ ਦੇ ਉਹਨਾਂ ਨੇ ਇਹਨੇ ਗੱਟੀਆਂ ਵੀ ਪੁੱਟ ਦੇਣੀਆਂ ਜੇ।
ਹਾਂ, ਨਹੀਂ, ਸੰਘਣੀ ਸੰਘਣੀ ਕਰੋ। ਨਾਲੇ ਫਿਰ ਜਦੋਂ ਆ ਵੇਲ ਦਾ ਭਾਰ ਪਿਆ ਨਾ, ਜਦੋਂ ਜ਼ਿਆਦਾ ਭਰ ਗਈ, ਉਹਦੇ ਨਾਲ ਠਾਹ ਨੂੰ ਲਮਕ ਜਾਣੀ ਆ।
ਜਾਂ ਅਜੇ ਨਾ ਲਾਇਓ, ਜਿਉਂ ਜਿਉਂ ਹੋਈ ਜਾਊਗੀ ਫਿਰ ਤਾਂ ਤਾਂ ਲਾਈ ਜਾਇਓ। ਆਹ ਲਓ ਆ ਵੀ ਹੈਗੀ।
ਥੱਲੇ ਤੇ ਬੜੀਆਂ ਲੱਗ ਗਈਆਂ, ਕਿੰਨੀਆਂ ਰਹਿ ਗਈਆਂ? ਸ਼ਰੀਫ ਹੋਰ ਪਿਆ ਨਾ ਤੇ ਪੈਕਟ ਦਾ ਕਿਆ ਹੋਰ ਇਹ ਨਾਲ ਦੀਆਂ
ਇਹਦੀ ਪ੍ਰੀਤ ਆ ਵੇਖੀ, ਪ੍ਰੀਤੀ ਇਹਦੀ ਜੜ ਵੇਖ, ਮਾਸਾ ਕੁ ਜਿੰਨੀ ਇਹਦੇ ਚ
ਤੇ ਅੰਦਰ ਪਈਆਂ
ਹੋਰ ਲੱਗ
ਪਾਣੀ ਦੀ ਵੀ ਨੀ ਇਹਨੂੰ ਲੋੜ ਪੈਂਦੀ।
ਮੱਚ ਲਾ ਇਹਨੂੰ,
ਪਾਣੀ ਕਦੀ ਪਾਇਆ ਨਹੀਂ ਨਾ?
ਪਾਈਦਾ ਵਾ ਜਦੋਂ ਇੱਥੇ ਪਾਣੀ ਪਾਈਏ ਨਾ, ਪਾ ਦਈਦਾ, ਪਰ ਪਾਣੀ ਦੀ ਲੋੜ ਹੀ ਨਹੀਂ ਪੈਂਦੀ।
ਪਰ ਲੋੜ ਹੀ ਨਹੀਂ ਪੈਂਦੀ ਇਹਨੂੰ ਇੰਨੀ।
ਇਹ ਕੰਧ ਵਿੱਚ ਹੁੰਦੀ ਆ ਤੇ ਬਹੁਤ ਘੱਟ ਪਾਣੀ ਦੀ ਲੋੜ ਪੈਂਦੀ ਇਹਨੂੰ।
ਹੁਣ ਨੀ ਚੀਜ਼ ਵਧੀਆ ਬਣ ਗਈ। ਘਰ ਨੂੰ ਵੇਖ ਲਓ ਜਿੰਨਾ ਮਰਜ਼ੀ ਸਜਾਈ ਜਾਓ ਹਨਾ।
ਹੂੰ,
ਮੈਂ ਨਾ ਤੁਹਾਡੇ ਹੱਥ ਵਿੱਚ ਵਾ ਘਰ ਨੂੰ ਕਿਵੇਂ ਦਾ ਰੱਖਣਾ ਵਾ। ਕੱਚੇ ਘਰ ਨੂੰ ਕਈਆਂ ਕਈਆਂ ਘਰਾਂ ਜਾਈਦਾ ਨਾ,
ਸਾਡੇ ਹੱਥ 'ਚ,
ਆਪਣੇ ਹੱਥ ਚ ਆ ਵੀ ਘਰ ਨੂੰ ਕਿਵੇਂ ਰੱਖਣਾ ਵਾ।
ਆਪਣੇ ਹੱਥ 'ਚ ਕਹਿੰਦਾ, ਮੈਂ ਕਹਿੰਦੀ ਤੁਹਾਡੇ ਹੱਥ 'ਚ ਤੁਹਾਡੇ 'ਚ।
ਆਪ ਹੀ ਤਾਂ ਉਹੀ ਗੱਲ ਪੰਜਾਬੀ ਵਾਲੀ ਵੀ ਸਾਡੇ ਹੱਥ 'ਚ ਹੀ ਆ, ਵੀ ਕਈਆਂ ਦੇ ਕੱਚੇ ਘਰ ਵੀ ਵੇਖੀ ਤੇ ਏਡੇ ਸੋਹਣੇ ਲੱਗਦੇ ਆ ਨਾ,
ਹੂੰ
ਹਾਂ,
ਵੀ ਬਹੁਤਾ ਮਜ਼ਾ ਆਉਂਦਾ ਦੇਖਣ ਦਾ।
ਤੇ ਕਈਆਂ ਦੇ ਪੱਕੇ ਘਰਾਂ ਦਾ ਵੀ ਨਾਸ ਵੱਟਿਆ ਪਿਆ।
ਕਈਆਂ ਪੱਕਿਆਂ ਘਰਾਂ ਦਾ। ਹਾਂ ਉਹ ਗੱਲ ਆ।
ਆ ਜਿਹੜੀ ਕੰਧ ਆ ਨਾ, ਇਹ ਮਤਲਬ ਕਿ ਉਹ ਕਮਰਾ ਨਾ ਦੂਸਰਾ ਤੂੜੀ ਵਾਲਾ ਬਰਾਂਡਾ, ਤੇ ਇਹ ਲੰਬੀ ਤੇ ਲੰਬੀ ਹਨਾ ਕੰਧ ਲੱਗਦੀ ਹੁੰਦੀ ਹੋਰ ਤਰ੍ਹਾਂ ਦੀ। ਤੇ ਉਹ ਜਦੋਂ ਆ ਵੇਲ ਲੱਗ ਗਈ ਤਾਂ ਅਸੀਂ ਇਹ ਸੋਚਿਆ ਸੀ ਵੀ ਇੱਥੇ ਵੇਲ ਲਾਵਾਂਗੇ, ਸਾਰੀ ਕੰਧ ਭਰ ਜਾਣੀ ਆ ਤੇ ਫਿਰ ਬੜੀ ਸੋਹਣੀ ਲੱਗਣੀ ਆ।
ਤੇ ਕੰਧ ਭਰਤੀ ਜੀ ਤਾਂ ਭਾਬੀ ਦੇ
ਹੋਰ
ਲੈ ਤੇਰੇ ਮੱਥੇ ਚਲਾਵਾਂ ਇੱਕ।
ਆਪਣੇ ਆਈਡੀਆ ਨਾਲ। ਆਹੋ, ਮੇਰੇ ਮੱਥੇ ਚਲਾਵਾਂ ਇੱਥੇ ਫੇਰ ਕਿੱਡੇ ਚਲਾਕ ਆ। ਵੀਰ ਜੀ, ਗੱਟੀਆਂ ਮੁੱਕ ਗਈਆਂ ਨਾ, ਇੱਕ ਆਈਡੀਆ ਮੈਂ ਵੀ ਦਵਾਂ ਤੁਹਾਨੂੰ।
ਤੇਰਾ ਆਈਡੀਆ ਨੀ ਕਾਮਯਾਬ ਹੋਣਾ।
ਨਹੀਂ, ਕਿਉਂ ਨਹੀਂ ਹੋਣਾ? ਆਹ ਵੇਖੋ, ਹਾਂ, ਆਹ ਗੱਟੀ ਦੇ ਵਿੱਚ ਆਹ ਕਿੱਲ ਪਾਓ ਏਦਾਂ ਕਰਕੇ, ਆਹ ਵਾਲਾ।
ਤੈਨੂੰ ਮੈਂ ਆਖਿਆ ਨਾ ਚਲਾਕ ਬੰਦਾ ਇਹ ਪੂਰਾ
ਬਣੂ ਗੱਲ ਕਿ ਨਹੀਂ?
ਬਣ ਗਈ ਕਿ
ਮੈਂ ਬਣਾਉਣੀ ਆ ਗੱਲ, ਤੁਸੀਂ ਜਿੰਨਾ ਮਰਜ਼ੀ ਦੋਵੇਂ ਭੈਣ ਭਰਾ ਲੱਗੇ ਰਹੋ ਨਾ, ਗੱਟੀਆਂ ਮੇਰੇ ਹੱਥ 'ਚ ਆ।
ਨਹੀਂ, ਆਹ ਵੇਖੋ, ਆਹ ਵੇਖਿਓ, ਆਹ ਕਿੱਲ ਨੂੰ ਆਹ ਗੱਟੀ 'ਚ ਪਾ ਕੇ ਆਹ ਵੇਖਿਓ।
ਹਾਂ ਆਹੋ ਠੁੱਕ ਜਾਣਾ ਵਾ। ਨਹੀਂ, ਆਹ ਵੇਖੋ ਕਿੰਨੀਆਂ ਗੱਟੀਆਂ ਪਈਆਂ।
ਜਗਾ ਜੁਗਾੜ ਤੇ ਲਾਈ ਲਿਆਣਾ ਸੀ।
ਨਹੀਂ, ਤੁਸੀਂ ਟੈਨਸ਼ਨ ਕਿਉਂ ਲੈਂਦੇ?
ਕਿਉਂ ਵੀਰ ਜੀ, ਮੰਨਦੇ ਜੇ?
ਇਹਨੇ ਕਿੱਲੇ ਲੁਕਾ ਲਏ,
ਮੈਂ ਟੈਨਸ਼ਨ ਕਿਉਂ ਲੈਂਦੇ? ਆ ਵੇਖੋ ਗੱਟੀਆਂ ਕਿੰਨੀਆਂ।
ਇਹਨੇ ਕਿੱਲੇ ਲੁਕਾ ਲਏ ਸੀ ਹਨਾ।
ਲਿਖਾਏ ਸੀ ਇਹਨਾਂ ਨੂੰ ਸੀ ਕਿ ਇਹਨਾਂ ਨੂੰ ਫੇਲ ਕਰਨਾ।
ਇਹ ਫਿਰ ਉਹ ਕਿਹਨੂੰ ਕਹਿੰਦੇ ਆ, ਭਰਜਾਈ ਜੀ ਹੋਈ।
ਜਦੋਂ ਆਂਦੇ ਹੁੰਦੇ ਨਾ ਇੱਕ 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 ਗਿਆਰਾਂ ਹੋ ਜਾਂਦਾ।
ਫਿਰ ਉਹ ਭਰਜਾਈ ਜੀ ਹੋਈ, ਚਲਾਕ ਬੜੀ ਆ।
ਭਰਜਾਈ ਆ ਬੜੀ ਚਲਾਕ ਆ।
ਤੁਸੀਂ ਸਮਝੀ ਜਾਓ, ਆਪਾਂ ਤਾਂ ਨਹੀਂ ਭਾਈ।
ਜਿੱਦਾਂ ਇਹ
ਵੇਖੋ ਜੀ, ਨਾਲੇ ਫਾਇਦਾ ਕੀਤਾ ਤੁਹਾਡਾ। ਜੇ ਮੈਂ ਨਾ ਲਿਆਂਦੀ, ਅੰਦਰੇ ਪਈਆਂ ਰਹਿੰਦੀਆਂ, ਫਿਰ ਤੁਸੀਂ ਤਰਲੇ ਲੈਣੇ, ਕਦੀ ਕੋਈ ਕਿੱਲ ਠੋਕ, ਕਦੀ ਕੋਈ ਕਿੱਲ।
ਹਾਂ, ਫੇਰ ਆਪਾਂ ਇਹ ਕਹਿਣਾ ਸੀ ਜੀ ਤਾਂ ਭਾਬੀ ਚੀਜ਼ਾਂ ਨਹੀਂ ਸਾਂਭਦੀ ਹਨਾ।
ਆਹੋ, ਜੇ ਹੁਣ ਮੈਂ ਸਾਂਭ ਕੇ ਰੱਖੀਆਂ ਵਾ ਨਾ, ਤੇ ਹੁਣ ਵੇਖੋ ਮਿਹਣਾ ਵੱਜਣ ਦਾ ਪਿਆ ਵੀ ਇਹ ਭਰਜਾਈ ਲੁਕਾ ਲੀਆਂ ਇਹਨੇ।
ਤੂੰ ਸੰਦੀਪ ਨਾਲ ਵੀ ਇਦਾਂ ਹੀ ਕਰਦੀ ਆ।
ਦੁਨੀਆ ਕਿਸੇ ਬੰਨੇ ਨਹੀਂ ਟਿਕਣ ਦਿੰਦੀ। ਆ ਆ ਦੋ ਦੁਨੀਆ ਤੇ ਕਿਸੇ ਬੰਨੇ ਨਹੀਂ ਟਿਕਣ ਦੇਣੀ।
ਗੱਟੀਆਂ ਵੀ ਆਪਣੇ ਸੂਟ ਨਾਲ ਦੀਆਂ ਲੈਂਦੀਆਂ, ਚਿੱਟੀਆਂ।
ਇਹ ਮੈਂ ਸਾਂਭ ਕੇ ਰੱਖੀਆਂ, ਜੇ ਤੇ ਇਦਾਂ ਕਿਤੇ ਬਾਹਰ ਪਈਆਂ ਰਹਿੰਦੀਆਂ, ਖਰਾਬ ਖਰੂਬ ਹੋ ਜਾਣੀਆਂ ਸੀ।
ਹੋ ਜਾਂਦੀਆਂ ਖਰਾਬ ਉਹ ਤੇ।
ਤੇ ਇਹ ਵੱਖਰੀਆਂ ਰੱਖੀਆਂ ਵਾ ਤਾਂ ਹੀ ਬਚੀਆਂ।
ਹੁਣ ਜੀ ਭਾਬੀ ਇੱਕ ਗੱਲ ਜੀ, ਘਰਾਂ ਵਿੱਚ ਚੀਜ਼ ਸਾਂਭੀ ਹੋਵੇ ਨਾ ਤੇ ਕਈ ਵਾਰੀ ਸਾਂਭੀ ਰਹਿ ਜਾਂਦੀ, ਲੱਭਦੀ ਨਹੀਂ।
ਆ ਜਿਹੜੇ ਕਿੱਲ ਕਬਜੇ ਆ ਨਾ, ਆ ਇਹਨਾਂ ਨੇ ਇਹਦੇ ਵਿੱਚ ਰੱਖੇ ਆ। ਕੁਛ ਜਦੋਂ ਪਾਣੀ ਪੂਣੀ ਪੈ ਜਾਂਦਾ ਵਾ ਨਾ, ਜੰਗਾਲ ਲੱਗ ਜਾਂਦਾ। ਮੈਂ ਅੰਦਰ ਵੱਖਰੇ ਰੱਖੇ ਆ ਕਿੱਲ। ਜਦੋਂ ਕਿਤੇ ਇਹਨਾਂ ਨੂੰ ਕਿੱਲ ਨਾ ਨਾ ਲੱਭੇ, ਉਹ ਜਿਹੜਾ ਅੰਦਰ ਲਿਫਾਫਾ ਭਰਿਆ ਵਾ, ਉਹਦੇ ਚ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਤਰ੍ਹਾਂ ਦੇ ਕਿੱਲ ਪਏ ਆ।
ਵਾਹ,
ਜਦੋਂ ਕਿਤੇ ਨਾ ਲੱਭੇ, ਫਿਰ ਮੈਂ ਉਹ ਲਿਫਾਫਾ ਕੱਢਣੀ ਹੁੰਦੀ ਆ ਵੀ ਆਹ ਲਵੋ ਕਿੱਲ ਹੁਣ ਤੇ
ਚੱਲ
ਸੋਨੂ ਵੀਰ
ਠੋਕੋ।
ਬੜੀਆਂ ਗੱਲਾਂ ਹੋ ਗਈਆਂ, ਦੱਸ ਦਈਏ।
ਜੀ ਹੱਸਦੇ ਆ ਨਾ, ਸੋਨੂ ਵੀਰ ਜੀ ਦੀ ਅੱਖਾਂ ਵੇਖਿਆ ਵੱਖਰੀਆਂ ਹੱਸਦੀਆਂ ਨਾ ਆਹ ਚੀਜ਼ਾਂ ਤੇ ਹਨਾ।
ਮੈਂ ਜਿਹੜੀ ਗੱਲ ਦੱਸਣ ਲੱਗਾ ਵੀ ਦੱਸ ਦਈਏ, ਜੇ ਮਤਲਬ ਪੁੱਛ ਲੂ ਭੈਣ ਭਰਾ ਵੀ ਇਹ ਤਿੰਨ ਚਾਰ ਸੌ ਦੀ ਹੁੰਦੀ ਆ, ਵੀਹ ਬਾਏ ਦਸ ਫੁੱਟ ਦੀ ਹੈ ਮੇਰੇ ਖਿਆਲ।
ਇਹ ਚਾਰ ਸੌ ਦੀ ਆਈ ਆ। ਜਿਹੜੀ ਸਿੰਗਲ ਹੀ ਨਾ ਦਸ ਫੁੱਟ ਦੀ, ਉਹ ਉਹਨਾਂ ਨੇ ਕਿਹਾ ਸੀ ਢਾਈ ਸੌ ਦੀ ਆ। ਤੇ ਆਂਦਾ ਸੀ ਜੇ ਤੁਸੀਂ ਸਿੰਗਲ ਸਿੰਗਲ ਦੋ ਲਵੋਗੇ ਫਿਰ ਤੁਹਾਨੂੰ ਮਹਿੰਗੀ ਪੈਣੀ, ਪੰਜ ਸੌ ਦੀ ਪੈਣੀ ਆ। ਜੇ ਤੁਸੀਂ ਇਕੱਠੀ ਵੀਹ ਫੁੱਟ ਦੀ ਲੈ ਲਓਗੇ ਫਿਰ ਇਹ ਚਾਰ ਸੌ ਦੀ ਪੈਣੀ ਆ। ਤੇ ਅਸੀਂ ਇਕੱਠੀ ਲੈ ਲਈ ਸੀ ਤੇ ਇਹ ਚਾਰ ਸੌ ਦੀ ਪਈ, ਸੌ ਰੁਪਈਆ ਤੁਹਾਨੂੰ ਪ੍ਰੋਫਿਟ ਹੋ ਗਿਆ।
ਸਿੰਗਲ
ਪਤਾ ਨਹੀਂ ਪ੍ਰੋਫਿਟ ਹੋਇਆ ਕਿ ਨਹੀਂ ਹੋਇਆ, ਪਰ ਇਹ ਆ ਵੀ ਚੀਜ਼ ਵਧੀਆ ਵਾ ਇਹ, ਇਹਦੇ ਨਾਲ ਇਹਦੀ ਗ੍ਰਿਪ ਬਣ ਜਾਣੀ, ਇਹਨੇ ਫੜ ਲੈਣਾ ਤਾਂ ਚੱਲ ਜਾਣਾ ਵਾ।
ਆਹੋ, ਹੋ ਸਕਦਾ ਕਈਆਂ ਥਾਵਾਂ ਤੇ ਹੋਰ ਸਸਤੀ ਹੁੰਦੀ ਹੋਵੇ।
ਹੁਣ ਤੁਹਾਨੂੰ ਠੀਕ ਇੱਕ
ਜਿੱਦਾਂ ਆਹ ਫੁੱਲ ਲੱਗੇ ਨਾ ਠਾਂ ਨੂੰ, ਇਦਾਂ ਸੋਹਣੇ ਲੱਗਣੇ ਇਹ ਵੀ।
ਠੀਕ ਇੱਕ ਮਹੀਨੇ ਬਾਅਦ ਨਵੀਂ ਲੁੱਕ ਵਿਖਾਵਾਂਗੇ ਹਨਾ।
ਹੂੰ
ਇਹਦੀਆਂ ਆਹ ਜਿਹੜੀਆਂ ਜੜ੍ਹਾਂ ਵਾ ਨਾ ਆਹ ਇਹ ਹੌਲੀ ਹੌਲੀ ਇਦਾਂ ਕਰਕੇ ਇਹਨਾਂ ਨੂੰ ਜਦੋਂ ਫੜ ਲਿਆ ਨਾ, ਉਹ ਬਾਹਰਲੀ ਕੰਧ ਵੇਖੀ, ਉਹਦੇ ਵਿੱਚ ਐਡੀ ਮਜ਼ਬੂਤੀ ਨਾਲ ਕੰਧ ਵਿੱਚ ਵੜੀਆਂ, ਕਿਉਂਕਿ ਉੱਤੇ ਸੀਮਿੰਟ ਨਹੀਂ ਲੱਗਾ ਹੈਗਾ।
ਹਨਾ ਪਕੜ ਲੈਣਾ। ਹੂੰ,
ਆਹ ਵੇਖ ਨਾ, ਆਹ ਜੜ ਪ੍ਰੀਤੀ ਆਵੇ, ਇਹ ਤੂੰ ਭਾਵੇਂ ਲੰਮ ਕੇ ਚੜ ਜਾ ਤਾਂ ਇਹਨੇ ਨਿਕਲਣੀ ਹੈਗੀ, ਇੰਨਾ ਬਣ ਗਈ ਹੈ।
ਆਹ ਵੇ, ਇੱਥੇ ਸੀਮਿੰਟ ਨਹੀਂ ਹੈਗਾ।
ਘਰ ਕਰ ਲਿਆ ਨਾ।
ਘਰ ਕਰ ਲਿਆ ਹਾਂ
ਤੇ ਜੜ ਵੀ ਕਿੱਡੀ ਮੋਟੀ ਬਣ ਗਈ, ਐਡੀ ਤਗੜਾ ਤਣਾ ਬਣ ਗਿਆ ਇਹਦਾ ਹਨਾ।
ਤੇ ਆਪੇ ਉੱਗੀ ਐ, ਅਸੀਂ ਲਾਈ ਨਹੀਂ ਉਦੋਂ ਉੱਗੀ
ਚਲੋ ਜੀ, ਆਈਡੀਆ ਇਹਨਾਂ ਦੋਵਾਂ ਜੀਆਂ ਦਾ ਬਹੁਤ ਸੋਹਣਾ ਸੀ।
ਨਾ।
ਬਾਕੀ ਆਹ ਚੀਜ਼ਾਂ ਵੇਖਾਂਗੇ, ਵੇਖਿਓ ਕਿੰਨੀ ਸੋਹਣੀ ਲੁੱਕ ਆਉਣੀ ਹੁਣ।
ਆਹ ਜਦੋਂ ਅਸੀਂ ਲਾਈ ਸੀ ਬਾਹਰੋਂ ਲਿਆ ਕੇ,
ਪਹਿਲੀ ਫੋਟੋ ਪ੍ਰੀਤੀ ਨਾਲ,
ਮੇਰੇ ਨਾਲ ਵੀ ਮੈਨੂੰ ਵੀ ਮੇਰੀ
ਇੱਥੇ ਆਪਾਂ ਅੱਗੇ ਵੀ ਖਿਚਾਈ ਸੀ ਤਿੰਨਾਂ ਜਾਣੇ
ਉਹ ਇੱਥੇ ਬਹਿ ਕੇ ਰੋਟੀ ਖਾਣ ਡੇ।
ਗੱਲ ਸੁਣ, ਮੈਂ ਕੀ ਕਹਿਣ ਲੱਗੀ ਹਾਂ, ਜਦੋਂ ਅਸੀਂ ਲਾਈ ਸੀ, ਇੱਕੋ ਹੀ ਜੜ ਲਾਈ ਸੀ ਨਾ,
ਮੰਜੀ 'ਚ ਬਹਿ ਕੇ।
ਹੂੰ
ਤੇ ਹੌਲੀ ਹੌਲੀ ਆਹ ਆਪੇ ਹੀ ਫੁੱਟ ਗਈਆਂ ਵਾ। ਇੱਥੇ ਕਿਆਰੀ ਹੁੰਦੀ ਸੀ ਸਾਡੇ ਇੱਥੇ ਲੰਬੀ ਤੇ ਲੰਬੀ, ਜਦੋਂ ਆ ਫਿਰ ਥਾਂ ਸਾਫ਼ ਕਰਤਾ ਨਾ।
ਜੀ ਏਜੰਟ 'ਚ ਵਾਧਾ ਹੋ ਗਿਆ ਮਤਲਬ ਉੱਥੋਂ ਇੱਥੇ ਇੱਥੇ ਤੱਕ।
ਹੁਣ ਮੈਂ ਜ਼ਮੀਨ ਚਲਾਉਣ ਵਾਲੇ ਰੁੱਖ ਰਹਿ ਨਹੀਂ ਗਏ ਸਾਡੇ, ਜਗ੍ਹਾ ਹੀ ਹੈ ਨਹੀਂ ਹੁਣ। ਹੁਣ ਸਿਰਫ ਇਹੀ ਆ ਵੀ ਇਦਾਂ ਚੰਬੜਨਗੇ ਕੰਧਾਂ ਨਾਲ ਜਾਂ ਗਮਲਿਆਂ 'ਚ ਲੱਗਣਗੇ ਬਸ।
ਨਹੀਂ, ਗਮਲੇ ਵਾਲੇ ਵੀ ਲੱਗ ਗਏ, ਜ਼ਮੀਨ ਵਾਲੇ ਲੱਗ ਗਏ, ਕੰਧਾਂ ਨਾਲ ਚੰਬੜਨ ਵਾਲੇ ਰਹਿ ਗਏ, ਹੁਣ ਉਹ ਲਾਦੀ ਆ।
ਤੇ
ਇੱਕ ਵਿੱਚ ਹੋਰ ਵੇਲ ਹੁੰਦੀ ਕੰਧਾਂ ਨਾਲ ਲੱਗਦੀ, ਨਿੱਕੇ ਨਿੱਕੇ ਹਰੇ ਹਰੇ ਰੰਗ ਦੇ ਉਹ ਹੁੰਦੇ ਆ, ਉਹਦੇ ਆ ਪੱਤੇ ਜਿਹੇ ਹੁੰਦੇ ਆ, ਪੱਤੇ ਨਹੀਂ ਹੁੰਦੇ, ਸਿੱਧੇ ਸਿੱਧੇ ਹੁੰਦੇ ਆ ਉਹ ਕੰਧ ਨਾਲ ਨੀ- ਤੇ ਲਾਲ ਰੰਗ ਦੇ ਨਿੱਕੇ
ਕੰਧ ਨਾਲ ਚੰਬੜਦੀ ਨਹੀਂ ਉਹ। ਇਹ ਛਿਪਕਲੀ ਵੇਲ,
ਇੱਕ
ਨਿੱਕੇ ਫੁੱਲ ਲੱਗਦੇ ਸਾਡੇ ਪੁਰਾਣੇ ਘਰ ਦੇ ਆਪਾਂ ਲਾਈ ਹੁੰਦੀ।
ਇੱਕ ਉਹ ਵੀ ਬੜੀ ਸੋਹਣੀ ਲੱਗਦੀ ਆ
ਇਹ ਹੈਗੀ ਆ ਛਿਪਕਲੀ ਵੇਲ, ਛਿਪਕਲੀ ਵੇਲ ਇਹਦਾ ਨਾਂ ਛਿਪਕਲੀ ਵੇਲ। ਇਹ ਫੜ ਕੇ ਜਾਂਦੀ ਕੰਧ ਨੂੰ, ਜਿਹੜੀ ਦੂਜੀ ਹੁੰਦੀ ਉਹ ਫੜਦੀ ਨਹੀਂ ਹੈਗੀ।
ਜਿਹੜੀ ਉਹ ਉੱਥੇ ਲੱਗੀ ਨਹੀਂ ਹੁੰਦੀ।
ਹਮ, ਚਲੋ ਜੀ।
ਮੇਰੀ ਗੱਲ ਸੁਣਾ, ਆਵੇ ਨੀ ਆਹ ਗਮਲੇ ਜਿਹੜੇ ਉਹਨਾਂ ਨੇ ਲਿਆਂਦੇ ਸੀ, ਇਹ ਚ ਦੋ ਦੋ ਟਾਹਣੀਆਂ ਲਾਈਆਂ ਸੀ, ਮਿੱਟੀ ਪਾ ਕੇ ਮੈਂ ਲਾ ਛੜੀਆਂ। ਜਿਹੜੇ ਉਹਨਾਂ ਨੇ ਆਹ ਫੁੱਲ ਲਿਆਂਦੇ ਸੀ ਨਾ ਬੂਟੇ, ਉਹ ਪੁੱਟ ਕੇ ਤੇ ਇੱਥੇ ਲਾ ਛੜੀਆਂ, ਤਾਂ ਕਿੰਨੀ ਕਿੰਨੀਆਂ ਟਾਹਣੀਆਂ ਹੋ ਗਈਆਂ।
ਹੂੰ ਹੂੰ ਹੂੰ
ਬਸ
ਬਸ ਇੱਕ
ਬਹੁਤ ਸੋਹਣਾ ਘਰ।
ਤੇ
ਹੋਰ ਸੱਚ ਗੱਲ ਦੱਸਣੀ ਸੀ, ਆਪਣੇ ਸਾਡੀ ਫੈਮਿਲੀ ਵਧੀਆ, ਵੇਖੋ ਇੱਧਰ ਮੰਨਤ ਤੁਰਿਆ।
ਫੈਮਿਲੀ ਵਿਖਾਲ ਦੋ, ਜੀਤਾਂ ਦੀ ਫੈਮਿਲੀ ਵੱਧ ਗਈ।
ਕਿਹੜੀ?
ਆਹੋ, ਇੱਥੇ ਆ ਜਿਹੜਾ ਨੀ ਆਹ ਦਰਖਤ, ਇੱਥੇ ਉਦਣ ਕਹਿਣ ਡਿਆ ਸੀ ਨਾ ਉਹ ਜਿਹੜਾ ਅ, ਅੰਕਲ ਕਹਿਣ ਡਿਆ ਸੀ, ਮਾਲੀ ਅੰਕਲ ਆਂਦੇ ਸੀ ਵੀ ਇੱਥੇ ਲਿਆ ਕੇ ਨਾ ਆਲਣਾ ਟੰਗ ਦੋ ਤੇ ਪੰਛੀ ਆਪਣੇ ਆਪ ਆ ਜਾਣਗੇ। ਅਸੀਂ ਆਖਿਆ ਆਲਣੇ ਦੀ ਲੋੜ ਨਹੀਂ, ਪੰਛੀਆਂ ਨੇ ਆਪੇ ਹੀ ਆਲਣਾ ਪਾ ਲੈਣਾ, ਉਹਨਾਂ ਨੂੰ ਦਰਖਤ ਦੀ ਲੋੜ ਵਾ।
ਰੁੱਖ ਦੀ ਲੋੜ ਹੁੰਦੀ
ਤੇ ਉਹ ਵੇਖੋ ਘੁੱਗੀ ਬੈਠੀ ਕਿੱਡੀ ਸੋਹਣੀ।
ਹੂੰ ਕਾਂ ਦੀ ਰਾਖੀ ਰੱਖਿਓ, ਕਾਂ ਬਹੁਤ ਸਤਾਉਂਦਾ ਹੁੰਦਾ ਘੁੱਗੀ ਦੇ ਬੱਚਿਆਂ ਦਾ।
ਹਾਂ, ਨਹੀਂ ਇਹ ਸਾਡੇ ਆਪਣੇ ਲਾਗੇ ਲਾਗੇ ਨਾ, ਇੱਥੇ ਕਾਂ ਨੇ ਨਹੀਂ ਆਉਣਾ ਕਿਉਂਕਿ ਇਹ ਸਾਡੀਆਂ ਨਜ਼ਰਾਂ ਦੇ ਵਿੱਚ ਆ। ਉੱਥੇ ਬਾਹਰ ਕਈ ਵਾਰੀ ਵੱਡੇ ਪੰਛੀ ਪੈ ਜਾਂਦੇ ਆ, ਤੇ ਇੱਥੇ ਅਸੀਂ ਰਹਿੰਦੇ ਆ, ਇੱਥੇ ਮੰਜੀ ਡਾਹ ਕੇ ਇਹਦੇ ਥੱਲੇ ਬੈਠਨੇ ਆ, ਤਾਂ ਕਰਕੇ ਇਹਨੂੰ ਕੋਈ ਤਕਲੀਫ ਨਹੀਂ ਹੋਣੀ।
ਹੂੰ
ਤੇ ਕਿੱਦਾਂ ਸੋਹਣਾ।
ਬਸ ਉਹ ਜਿਹੜੀ ਮੈਂ ਗੱਲ ਕੀਤੀ ਸੀ ਉਦਣ ਵੀ ਵੀ ਇਹਨਾਂ ਨੂੰ ਰੁੱਖਾਂ ਦੀ ਲੋੜ ਆ ਹਨਾ, ਪੰਛੀ ਤੇ ਆਲਣਾ ਤੇ ਪੰਛੀ ਆਪ ਹੀ ਬਣਾ ਲੂਗਾ, ਕੋਈ ਗੱਲ ਹੀ ਨਹੀਂ।
ਆਹ ਵੇਖੋ, ਪਹਿਲਾਂ ਇੱਥੇ ਟਾਹਣੀਆਂ ਰੱਖੀਆਂ ਚਾਰ ਕੁ, ਤੇ ਬਾਅਦ ਵਿੱਚ ਇੱਥੋਂ ਹੁਣ ਉਹਨੇ ਹਾਂ ਜ਼ਿਆਦਾ ਨੀਵਾਂ ਸੀ ਤੇ ਫਿਰ ਉੱਥੇ ਥੋੜਾ ਜਿਹਾ ਉਹਲਾ ਹੋ ਗਿਆ।
ਹੂੰ ਪਹਿਲਾਂ ਇੱਥੇ ਰੱਖਣ ਲੱਗੀ, ਇਹ ਜ਼ਿਆਦਾ ਨੀਵਾਂ ਹੁਣ ਚਲੇ ਗਈ ਉੱਪਰ,
ਵੇਖਿਓ ਇੱਥੇ ਹੁਣ ਜਦੋਂ ਦੇ ਬੱਚੇ ਹੋ ਗਏ ਕਿੱਦਾਂ ਚੀਂ ਚੀਂ ਆ ਰੌਣਕ ਲੱਗ ਜਾਣੀ ਆ।
ਹੂੰ ਬੜਾ ਸੋਹਣਾ ਲੱਗਣ ਡਿਆ ਆਪਣਾ। ਆਹ ਰੁੱਖ ਸੜਨ ਡਿਆ ਪਿਆ ਕਿ ਮੈਨੂੰ ਲੱਗਣ ਡਿਆ ਆ?
ਪਤਾ ਨਹੀਂ ਇਹਨੂੰ ਕੁਛ ਹੋਇਆ।
ਇਹ ਗਰਮੀ ਕਰਕੇ ਹੋਏ ਆ, ਗਰਮੀ ਨਾਲ ਨਾ ਜਦੋਂ ਗਰਮੀ ਜ਼ਿਆਦਾ ਪਈ ਸੀ।
ਹੂੰ ਚਲੋ ਜੀ, ਦੇਖਦੇ ਆਂ ਕਿਵੇਂ ਬਣਦਾ। ਵੇਲ ਲਾਤੀ ਆ, ਕੋਸ਼ਿਸ਼ ਕੀਤੀ ਹੈ,
ਆਹੋ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਤੀ ਆ ਤੇ ਹੁਣ ਜਦੋਂ ਇਹ ਫੈਲੇਗੀ ਤੇ ਫਿਰ।
ਦੇਖੋ ਚੜ੍ਹਦੀ ਹੈ ਕਿ ਨਹੀਂ ਹਨਾ, ਜਾਂ ਕਿਵੇਂ ਦੀ ਚੱਲਦੀ ਹੈ।
ਨਹੀਂ, ਵਧੀਆ ਰਿਜ਼ਲਟ ਦਊਗੀ, ਏਡੀ ਨਹੀਂ ਗੱਲ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ।